ਸਾਨੂੰ ਪ੍ਰੈਸ ਵਾਰਤਾ ਕਿਉਂ ਕਰਨੀ ਪੈ ਰਹੀ ਆ? ਕਿਉਂਕਿ ਬੀਤੇ ਦਿਨੀਂ ਸਾਡੇ ਧਾਰਮਿਕ ਆਗੂ, ਸਮਾਜਿਕ ਆਗੂ ਔਰ ਸਮਾਜ ਸੇਵਕ ਸੁਰਜੀਤ ਥਾਪਰ ਜੀ ਤੇ ਮਿਤੀ 12 ਤਰੀਕ ਨੂੰ ਰਾਤ ਦੇ ਵੇਲੇ ਜੋ ਮੌਜੂਦਾ ਪੰਚਾਇਤ ਦੇ ਸਰਪੰਚ, ਉਹਨਾਂ ਦੇ ਮੈਂਬਰਾਂ ਵੱਲੋਂ ਔਰ ਹੋਰ ਗੁੰਡਾ ਅਨਸਰਾਂ ਵੱਲੋਂ ਤਲਵਾਰਾਂ ਦੇ ਨਾਲ ਉਹਨਾਂ ਦੀ ਦੁਕਾਨ ਤੇ ਆ ਕੇ ਜੋ ਹਮਲਾ ਕੀਤਾ ਗਿਆ, ਉਹਨਾਂ ਨੂੰ ਗਾਲੀ ਗਲੋਚ ਕੀਤਾ ਗਿਆ, ਉਹਨਾਂ ਨੂੰ ਜਾਨੋਂ ਮਾਰਨ ਦੀ ਜਿਹੜੀ ਆ ਪੂਰੀ ਪਲੈਨਿੰਗ ਦੇ ਨਾਲ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਜਿਹੜਾ ਉਹਨਾਂ ਤੇ ਹਮਲਾ ਕੀਤਾ, ਜਿਨ੍ਹਾਂ ਤੋਂ ਉਹਨਾਂ ਨੇ ਆਪਣੀ ਜਿਹੜੀ ਬੜੀ ਮੁਸ਼ਕਲ ਦੇ ਨਾਲ ਜਿਹੜੀ ਆ ਜਾਨ ਬਚਾਈ। ਔਰ ਸਮਾਜਿਕ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ ਦੇ ਆਗੂਆਂ ਦੇ ਕਮਿਸ਼ਨਰ ਸਾਹਿਬ ਦੇ ਮਿਲਣ ਦੇ ਬਾਵਜੂਦ ਵੀ ਜਿਹੜੇ ਦੋਸ਼ੀਆਂ ਨੇ ਉਹਨਾਂ ਤੇ ਹਮਲਾ ਕੀਤਾ, ਜਾਤੀ ਸੂਚਕ ਗਾਲਾਂ ਕੱਢੀਆਂ, ਉਹਨਾਂ ਨੂੰ ਸਮਾਜ 'ਚ ਨੀਵਾਂ ਦਿਖਾਉਣ ਦੀ ਜਿਹੜੀ ਆ ਪੂਰਾ ਉਹਨਾਂ ਨੇ ਆਪਣਾ ਜਿਹੜਾ ਉਪਰਾਲਾ ਕੀਤਾ, ਬਜਾਏ ਉਹਨਾਂ ਤੇ ਕਾਰਵਾਈ ਕਰਦੇ ਹੋਏ ਸਾਡੇ ਹੀ ਲੀਡਰ ਜਿਹੜਾ ਵਾ ਸੁਰਜੀਤ ਸਿੰਘ ਥਾਪਰ ਤੇ ਜਿਹੜਾ ਇੱਕ ਝੂਠਾ ਪਰਚਾ, ਮਨਘੜਤ ਕਹਾਣੀ ਬਣਾ ਕੇ ਜਿਹੜਾ ਝੂਠਾ ਪਰਚਾ ਦਰਜ ਕਰਤਾ, ਜਦਕਿ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਇਸ ਕਰਕੇ ਅੱਜ ਸਾਰੀਆਂ ਜਥੇਬੰਦੀਆਂ ਜਿਹੜੀਆਂ ਵਾ ਤੁਹਾਡੇ ਵਿੱਚ ਹਾਜ਼ਰ ਆ। ਮੈਂ ਤੁਹਾਡਾ ਭਰਾ ਜਸਪਾਲ ਮਸੀਹ, ਮੁੱਖ ਸੇਵਾਦਾਰ ਆਲ ਇੰਡੀਆ ਕ੍ਰਿਸਚਨ ਸਮਾਜ ਮੋਰਚਾ। ਅੱਜ ਵਾਲਮੀਕੀ, ਮਜ਼੍ਹਬੀ ਸਿੱਖ ਤੇ ਕ੍ਰਿਸਚਨ ਜਥੇਬੰਦੀਆਂ ਇੱਕ ਜਗ੍ਹਾ ਤੇ ਇਕੱਠੇ ਹੋ ਕੇ ਇਹਨਾਂ ਸਾਰਿਆਂ ਨੇ ਫੈਸਲਾ ਕੀਤਾ ਵੀ ਸਾਡੇ ਭਰਾ ਨਾਲ ਧੱਕਾ ਹੋਇਆ। ਇੱਕ ਉਹਨੂੰ ਜਾਤੀ ਸੂਚਕ ਜਿਹੜਾ ਵਾ ਗਾਲਾਂ ਕੱਢੀਆਂ ਗਈਆਂ, ਉਹਨੂੰ ਸਮਾਜ ਦੇ ਵਿੱਚ ਇੱਕ ਧਾਰਮਿਕ ਲੀਡਰ ਵੀ ਆ, ਉਹਨੂੰ ਨੀਵਾਂ ਦਿਖਾਇਆ ਗਿਆ। ਉਲਟਾ ਉਹਤੇ ਜਿਹੜੀ ਕਾਰਵਾਈ ਸਰਕਾਰ ਦੇ ਜਿਹੜੀ ਆ, ਜਿਹੜਾ ਪੁਲਿਸ ਪ੍ਰਸ਼ਾਸਨ ਨੇ ਦੋਸ਼ੀਆਂ ਦੇ ਖਿਲਾਫ ਕਰਨ ਦੀ ਬਜਾਏ ਉਹ ਤੇ ਹੀ ਕੀਤੀ ਆ। ਮੈਂ ਇਸ ਦੀ ਨਿੰਦਾ ਕਰਦਾ ਵਾਂ ਔਰ ਆਪ ਜੀ ਦੇ ਮਾਧਿਅਮ ਤੋਂ ਪੁਲਿਸ ਕਮਿਸ਼ਨਰ ਜਲੰਧਰ ਨੂੰ ਹੋਰ ਉੱਚ ਅਧਿਕਾਰੀਆਂ ਨੂੰ ਦੱਸਣਾ ਚਾਹੁੰਦਾ ਵਾਂ ਵੀ ਇੱਕ ਸਮਾਜ ਸੇਵਕ ਤੇ ਜਿਹਨੇ ਆਪਣੀ ਰੱਖਿਆ ਵਾਸਤੇ ਜਿਹੜਾ ਵਾ ਆਪਣੀ ਜਾਨ ਬਚਾਈ ਆ, ਉਹ ਤੇ ਹੀ ਜਿਹੜਾ ਵਾ ਥਾਣੇ ਸਦਰ ਦੇ ਵਿੱਚ ਜਿਹੜਾ ਵਾ ਝੂਠਾ ਪਰਚਾ ਦਰਜ ਕਰਤਾ ਉੱਤੇ, ਔਰ ਜਿਹੜੀ ਉਹਦੇ ਉਲਟ ਜੋ ਉਹਦੀ ਜਾਤੀ ਸੂਚਕ ਕਿਹਾ ਗਿਆ, ਸਮਾਜਿਕ ਤੌਰ ਤੇ, ਧਾਰਮਿਕ ਤੌਰ ਤੇ ਨੀਵਾਂ ਦਿਖਾਇਆ ਗਿਆ, ਕੋਈ ਕਾਰਵਾਈ ਨਹੀਂ ਕੀਤੀ। ਇਹਦੀ ਮੈਂ ਨਿੰਦਾ ਕਰਦਾ ਵਾਂ। ਔਰ ਇਸ ਤੋਂ ਪਹਿਲਾਂ ਮੈਂ ਬੇਨਤੀ ਕਰਾਂਗਾ ਸਾਡੇ ਜੋ ਪ੍ਰਧਾਨ ਸਾਹਿਬ ਗੁਰਮੁਖ ਖੋਸਲਾ ਜੀ, ਇਹ ਵੀ ਆਪਣੀ ਗੱਲ ਰੱਖਣਗੇ। ਖੋਸਲਾ ਸਾਹਿਬ।
ਮਾਨਯੋਗ ਪੱਤਰਕਾਰ ਸਾਥੀਓ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਸੋ ਬੜੀ ਹੀ ਦੁੱਖ ਵਾਲੀ ਗੱਲ ਹੈ, ਨਿੰਦਨੀय ਗੱਲ ਆ ਕਿ ਸਾਡੇ ਸਮਾਜਿਕ ਧਾਰਮਿਕ ਆਗੂ ਸੁਰਜੀਤ ਸਿੰਘ ਥਾਪਰ ਨੇ, ਜਿਹਨੇ ਪੂਰੇ ਕਾਨੂੰਨਾਂ ਦੀ ਪਾਲਣਾ ਕਰਦੇ ਹੋਏ ਪੰਚਾਇਤੀ ਦੁਕਾਨ ਜਿਹੜੀ ਬੋਲੀ ਦੇ ਕੇ ਖਰੀਦੀ ਆ, ਲਈ ਆ, ਦਾ ਜੋ ਵੀ ਉਹ ਪੈਸੇ ਉਹਨੂੰ ਉਤਾਰੇ ਗਏ ਆ, ਪਰ ਕਿਤੇ ਨਾ ਕਿਤੇ ਫਿਰ ਵੀ ਸਰਮਾਏਦਾਰ ਲੋਕ ਐਸੇ ਲੋਕਾਂ ਨੂੰ ਟਾਰਗੇਟ ਕਰਦੇ ਆ ਕਿ ਇਹ ਲੋਕ ਕਿਉਂ ਉੱਪਰ ਜਾ ਰਹੇ ਆ। ਔਰ ਇਸ ਚੀਜ਼ ਨੂੰ ਸਾਰਿਆਂ ਨੂੰ ਦੇਖਦੇ ਹੋਏ ਉਸ ਸੁਰਜੀਤ ਸਿੰਘ ਥਾਪਰ ਨੇ ਉਹਦਾ 45,000 ਰੁਪਇਆ ਉਤਾਰਿਆ ਦੁਕਾਨ ਦਾ, ਆਪਣੀ ਦੁਕਾਨ ਤੇ ਫਰੂਟ ਦਾ, ਫਲ ਦਾ ਕੰਮ ਕਰਨਾ ਸ਼ੁਰੂ ਕੀਤਾ ਤੇ ਉਹਨੂੰ ਤੰਗ ਪਰੇਸ਼ਾਨ ਕਰਨ ਦੀ ਕੋਸ਼ਿਸ਼ ਨਾਲ ਉਹਦੇ ਦੁਕਾਨ ਅੱਗੇ ਟੋਏ ਪੱਟੇ ਗਏ। ਪੰਚਾਇਤ ਵੱਲੋਂ ਉਹਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਕੀਤਾ ਗਿਆ। ਫਿਰ ਇਹਨਾਂ ਹਾਲਾਤਾਂ ਦੇ ਵਿੱਚ ਹੀ ਉਹ ਤੇ ਜਾਨਲੇਵਾ ਹਮਲਾ ਵੀ ਕਰ ਦਿੱਤਾ ਗਿਆ। ਔਰ ਜਦੋਂ ਉਹਨੂੰ ਟੋਏ ਪੁੱਟੇ ਗਏ, ਪ੍ਰੈਸ ਨੋਟ ਵਿੱਚ ਲਿਖਿਆ ਵੀ ਗਿਆ ਆ ਕਿ ਇਸ ਦੀ ਜਿਹੜੀ ਪਹਿਲੀ ਮੁੱਢਲੀ ਜਾਣਕਾਰੀ ਆ, ਡੀਸੀ ਸਾਹਿਬ ਨੂੰ ਉਹਨਾਂ ਨੇ ਮਿਲ ਕੇ ਦਿੱਤੀ ਕਿ ਮੈਨੂੰ ਤੰਗ ਪਰੇਸ਼ਾਨ ਕਰ ਰਹੇ ਆ ਇਹ ਲੋਕ। ਖੈਰ, ਉਹ ਡਿਸਪੈਚ ਨੰਬਰ ਵੀ ਉੱਤੇ ਮੈਂਸ਼ਨ ਕੀਤਾ ਹੋਇਆ ਹੈ, ਪਰ ਸੁਰਜੀਤ ਸਿੰਘ ਥਾਪਰ ਦੀ ਉਸ ਵਿਸ਼ੇ ਤੇ ਕੋਈ ਸੁਣਵਾਈ ਨਹੀਂ ਹੋਈ। ਫਿਰ ਉਹਨਾਂ ਨੇ ਇਹ ਤੇ ਜਿਹੜਾ ਸਰੀਰਕ ਵੀ ਹਮਲਾ ਕੀਤਾ ਲੋਕਾਂ ਨੇ, ਜਾਨਲੇਵਾ ਹਮਲਾ, ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ। ਉਹਨੇ ਕੋਈ ਆਪਣੀ ਸੈਲਫ ਡਿਫੈਂਸ ਵਿੱਚ ਉਹ ਕਿਸੇ ਵੀ ਤਰ੍ਹਾਂ ਆਪਣੇ ਆਪ ਨੂੰ ਬਚਾ ਕੇ ਉੱਥੋਂ ਨਿਕਲਿਆ। ਸੋ ਇਸ ਦੀ ਜਿਹੜੀ ਇਹ ਲਿਖਤੀ ਸ਼ਿਕਾਇਤ ਮਾਨਯੋਗ ਕਮਿਸ਼ਨਰ ਸਾਹਿਬ ਨੂੰ, ਪੁਲਿਸ ਕਮਿਸ਼ਨਰ ਨੂੰ ਦਿੱਤੀ ਗਈ, ਸਾਰੀ ਜਥੇਬੰਦੀਆਂ ਵੱਲੋਂ ਇਕੱਠੇ ਹੋ ਕੇ, ਪਰ ਉਹਨਾਂ ਉਪਰੋਕਤ ਲੋਕਾਂ ਦੇ ਉੱਤੇ ਜਿਨ੍ਹਾਂ ਨੇ ਸੁਰਜੀਤ ਸਿੰਘ ਥਾਪਰ ਤੇ ਹਮਲਾ ਕੀਤਾ ਸੀ, ਉਹਨਾਂ ਤੇ ਪਰਚਾ ਦਰਜ ਕਰਨ ਦੀ ਬਜਾਏ ਸੁਰਜੀਤ ਸਿੰਘ ਥਾਪਰ ਤੇ ਹੀ ਪਰਚਾ ਦਰਜ ਕਰ ਦਿੱਤਾ ਗਿਆ ਸਦਰ ਥਾਣੇ ਦੇ ਵਿੱਚ, ਜਿਹਦੇ ਅੱਜ ਅਸੀਂ ਵਿਰੋਧ ਦੇ ਵਿੱਚ ਸਾਰੇ ਇਕੱਠੇ ਹੋਏ ਹਾਂ। ਔਰ ਮੈਂ ਗੁਰਮੁਖ ਸਿੰਘ ਖੋਸਲਾ, ਡੈਮੋਕ੍ਰੈਟਿਕ ਭਾਰਤੀ ਲੋਕ ਦਲ ਦੇ ਨੈਸ਼ਨਲ ਪ੍ਰੈਜ਼ੀਡੈਂਟ ਹੁੰਦੇ ਹੋਏ ਮੈਂ ਕਮਿਸ਼ਨਰ ਸਾਹਿਬ ਤੋਂ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਪੰਜਾਬ ਦੇ ਡੀਜੀਪੀ ਸਾਹਿਬ ਤੋਂ ਮੰਗ ਕਰਦੇ ਹਾਂ ਕਿ ਇਸ ਪਰਚੇ ਨੂੰ, ਜਿਹੜਾ ਸੁਰਜੀਤ ਸਿੰਘ ਥਾਪਰ ਤੇ ਪਰਚਾ ਦਰਜ ਕੀਤਾ ਗਿਆ ਹੈ, ਬੇਬੁਨਿਆਦ ਝੂਠਾ ਪਰਚਾ, ਇਹਨੂੰ ਤੁਰੰਤ ਰੱਦ ਕੀਤਾ ਜਾਵੇ ਔਰ ਜਿਹੜੇ ਲੋਕਾਂ ਨੇ ਇਸ ਤੇ ਹਮਲਾ ਕੀਤਾ, ਕੋਈ ਦੁਕਾਨ ਦੀ ਤੋੜ ਭੰਨ ਕੀਤੀ ਹੈ, ਉਹਨਾਂ ਤੇ ਤੁਰੰਤ ਜਿਹੜਾ ਪਰਚਾ ਦਰਜ ਕੀਤਾ ਜਾਵੇ। ਨਹੀਂ ਜੇਕਰ ਇਸ ਤੇ ਕੋਈ ਵੀ ਨਹੀਂ ਸੁਣਵਾਈ ਹੁੰਦੀ ਤੇ ਫਿਰ ਅਸੀਂ ਸਾਰੇ ਜਿੰਨੀਆਂ ਵੀ ਜਥੇਬੰਦੀਆਂ, ਧਾਰਮਿਕ, ਸਮਾਜਿਕ, ਰਾਜਨੀਤਿਕ ਪਾਰਟੀਆਂ, ਉਹ ਸਾਰੇ ਕੋਈ ਫੈਸਲਾ ਲਵਾਂਗੇ ਤੇ ਉਹ ਤੁਹਾਡੇ ਸਾਰੇ ਮਾਧਿਅਮ ਰਾਹੀਂ ਦੱਸ ਦਿੱਤਾ ਜਾਵੇਗਾ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ।
ਕੋਈ ਅਲਟੀਮੇਟਮ ਹੈ ਜੀ, ਕੋਈ ਤਰੀਕ ਤੱਕ?
ਹਾਂਜੀ, ਦੱਸਦੇ ਆ, ਪੂਰੇ ਦੱਸਦੇ ਆ। ਮੈਂ
ਦੱਸ ਦਿਓ, ਕੋਈ ਅਲਟੀਮੇਟਮ ਦੇ ਰਹੇ ਹੋ ਕੋਈ ਤਰੀਕ ਦਾ?
ਅਲਟੀਮੇਟਮ ਹੈ ਜੀ, ਅਸੀਂ 25 ਤਰੀਕ ਨੂੰ ਅਗਰ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਪੰਜਾਬ ਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ ਕੋਲੋਂ ਔਰ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਕੋਲੋਂ ਮੰਗ ਕਰਦੇ ਆ, ਜੋ ਵੀ ਸੀਪੀ ਜਿਹੜੇ ਇੱਥੋਂ ਦੇ ਜਲੰਧਰ ਦੇ ਆ, ਉਹਨਾਂ ਨੂੰ ਜਿਹੜੀ ਆ ਬੇਨਤੀ ਆ ਕਿ ਜੇ ਇਹ ਝੂਠਾ ਪਰਚਾ ਰੱਦ ਨਾ ਹੋਇਆ ਤਾਂ ਮਜਬੂਰਨ ਸਾਰੀਆਂ ਜਥੇਬੰਦੀਆਂ, ਜਿੰਨੇ ਸਾਰੇ ਆਗੂ ਸਾਹਿਬਾਨ ਬੈਠੇ ਆ, ਇਹਨਾਂ ਨੂੰ ਇਨਸਾਫ ਲੈਣ ਦੇ ਲਈ ਸੜਕਾਂ ਤੇ ਉਤਰਨਾ ਪਵੇਗਾ। ਔਰ 25 ਤਰੀਕ ਤੱਕ ਦਾ ਜਿਹੜਾ ਇਹਨਾਂ ਨੂੰ ਸਮਾਂ ਦਿੱਤਾ ਜਾਂਦਾ ਵਾ, ਕਿਉਂਕਿ ਇੱਕ ਤਾਂ ਪਰਚਾ ਜਿਹੜਾ ਉਹਨਾਂ ਨੇ ਝੂਠਾ ਦੇਤਾ, ਵਨ ਸਾਈਡ ਦੇਤਾ, ਜਿਹੜਾ ਜਾਤੀ ਸੂਚਕ, ਇੱਕ ਉਹ ਧਾਰਮਿਕ ਬੰਦਾ ਵੀ ਆ, ਇੱਕ ਐਸਸੀ ਭਾਈਚਾਰੇ ਦਾ ਸੰਬੰਧ ਰੱਖਦਾ ਵਾ, ਉਹ ਕੋਈ ਕਾਰਵਾਈ ਨਹੀਂ ਕੀਤੀ। ਉਹ ਸਾਰੇ ਸਿੱਕੇ ਟੰਗ ਕੇ ਉਹਨਾਂ ਦੀਆਂ ਦਰਖਾਸਤਾਂ ਜਿਹੜਾ ਵਾ, ਕੋਈ ਉਹਨਾਂ ਨੂੰ ਨੋਟਿਸ ਨਹੀਂ, ਕੋਈ ਪਰਵਾਨਾ ਨਹੀਂ, ਸਿੱਧਾ ਹੀ FIR ਦਰਜ ਕਰਕੇ ਜਿਹੜਾ ਵਾ ਉਹਨਾਂ ਨੂੰ ਇੱਕ ਸਮਾਜ ਦੇ ਵਿੱਚ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਤਾਂ ਸਮੂਹ ਜਥੇਬੰਦੀਆਂ ਵਾਲਮੀਕੀ, ਮਜ਼ਹਬੀ ਸਿੱਖ, ਕ੍ਰਿਸਚਨ ਭਾਈਚਾਰਾ, ਸਰਬ ਸਮਾਜ ਨੂੰ ਨਾਲ ਲੈ ਕੇ ਅਸੀਂ ਸੜਕਾਂ ਤੇ ਉਤਰਨ ਦੀ ਜਿਹੜਾ ਮਜਬੂਰ ਹੋਵਾਂਗੇ ਔਰ 25 ਤਰੀਕ ਨੂੰ ਜਿਹੜਾ ਵਾ ਆਪਣਾ ਅਸੀਂ ਪ੍ਰੋਟੈਸਟ ਕਰਾਂਗੇ। ਉਸ ਤੋਂ ਪਹਿਲਾਂ ਮੈਂ ਬੇਨਤੀ ਕਰਾਂਗਾ ਸ਼੍ਰੀ ਮਹਿੰਦਰ ਸਿੰਘ ਹਮੀਰਾ ਸਾਹਿਬ, ਉਹ ਵੀ ਆਪਣੀ ਗੱਲ ਰੱਖਣ।
ਨਹੀਂ, ਜਿਹੜਾ ਪ੍ਰੋਟੈਸਟ ਹੈ ਸਰ, ਉਹ ਜਲੰਧਰ ਬੇਸਡ ਹੋਏਗਾ ਜਾਂ ਬਾਕੀ ਸਾਰੇ?
ਜਲੰਧਰ ਦੇ ਵਿੱਚ ਹੋਏਗਾ, ਕਮਿਸ਼ਨਰ ਦਫ਼ਤਰ। ਮੈਂ ਮਹਿੰਦਰ ਸਿੰਘ ਹਮੀਰਾ, ਪ੍ਰੈਜ਼ੀਡੈਂਟ ਵਾਲਮੀਕੀ ਮਜ਼੍ਹਬੀ ਸਿੱਖ ਮੋਰਚਾ ਪੰਜਾਬ। ਮੈਂ ਮੀਡੀਆ ਦੇ ਮਾਧਿਅਮ ਤੋਂ ਦੱਸਣਾ ਚਾਹੁੰਦਾ ਕਿ ਆਏ ਦਿਨ ਪੰਜਾਬ ਦੇ ਵਿੱਚ ਆਮ ਤੇ ਗਰੀਬ ਲੋਕਾਂ ਨਾਲ ਸ਼ਰੇਆਮ ਧੱਕੇਸ਼ਾਹੀਆਂ ਹੋ ਰਹੀਆਂ ਆ। ਪੁਲਿਸ ਪ੍ਰਸ਼ਾਸਨ ਸਿਆਸੀ ਤੇ ਪਹੁੰਚ ਵਾਲੇ ਲੋਕਾਂ ਦੀ ਇਸ਼ਾਰੇ ਦੇ ਉੱਤੇ ਆਮ ਲੋਕਾਂ ਦੇ ਉੱਤੇ ਝੂਠੇ ਪਰਚੇ ਦਰਜ ਕਰਦੀ ਆ। ਇਸ ਤਰ੍ਹਾਂ ਦੀਆਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਬਹੁਤ ਸਾਰੀਆਂ ਉਦਾਹਰਨਾਂ ਜਿਹੜੀਆਂ ਮਿਲਦੀਆਂ ਆ। ਔਰ ਇਸੇ ਤਰ੍ਹਾਂ ਹੀ ਪਿਛਲੇ ਦਿਨੀਂ pastor ਸੁਰਜੀਤ ਥਾਪਰ ਜੀ ਦੇ ਉੱਤੇ ਜਿਹੜਾ ਇੱਕ ਝੂਠਾ ਮੁਕੱਦਮਾ FIR number 20 ਥਾਣਾ ਸਦਰ ਜਮਸ਼ੇਰ ਦੇ ਵਿੱਚ ਦਰਜ ਕੀਤਾ ਗਿਆ ਸੰਗੀਨ ਧਾਰਾਵਾਂ ਤਹਿਤ, ਜਦੋਂ ਕਿ ਇੱਕ ਦੁਕਾਨ ਨੂੰ ਲੈ ਕੇ ਝਗੜਾ ਸੀਗਾ। ਦੁਕਾਨ ਦੇ ਥਾਪਰ ਜੀ ਨੇ ਪੈਸੇ ਵੀ ਅਦਾ ਕੀਤੇ 45,000 ਰੁਪਇਆ, ਐਡਵਾਂਸ ਉਹਦਾ ਕਿਰਾਇਆ ਵੀ ਦਿੱਤਾ ਗਿਆ 22,000 ਰੁਪਇਆ। ਉਸ ਦੇ ਬਾਵਜੂਦ ਵੀ ਉੱਥੋਂ ਦੇ ਸਰਪੰਚ ਨੇ ਔਰ ਉੱਥੋਂ ਦੇ ਬੰਦਿਆਂ ਨੇ ਜਿਹੜੇ ਗੁੰਡਾ ਅਨਸਰਾਂ ਨੂੰ ਨਾਲ ਲੈ ਕੇ ਉਹ ਦੁਕਾਨ ਤੇ ਕਬਜ਼ਾ ਕਰਨ ਦੀ ਨੀਅਤ ਨਾਲ ਦੁਕਾਨ ਤੇ ਤੋੜ ਭੰਨ ਵੀ ਕੀਤੀ ਔਰ ਮਾਰੂ ਹਥਿਆਰ ਲੈ ਕੇ ਇਹਦੇ ਜਾਨੋਂ ਮਾਰ ਦੇਣ ਦੀ ਨੀਅਤ ਦੇ ਨਾਲ ਹਮਲਾ ਕੀਤਾ ਆ। ਔਰ ਸੁਰਜੀਤ ਥਾਪਰ ਨੇ ਆਪਣੀ ਸੈਲਫ ਡਿਫੈਂਸ ਵਾਸਤੇ ਜਿਹੜੀ ਉੱਥੇ ਗੋਲੀ ਚਲਾਉਣੀ ਪਈ ਹੈ। ਔਰ ਇਹ ਪੁਲਿਸ ਨੂੰ ਪਹਿਲਾਂ ਹੀ ਇੰਟੀਮੇਸ਼ਨ ਦਿੱਤੀ ਸੀ, ਉਹਨਾਂ ਨੇ ਕੰਪਲੇਂਟਾਂ ਵੀ ਦਿੱਤੀਆਂ ਹੋਈਆਂ ਕਿ ਮੈਨੂੰ ਇਹਨਾਂ ਤੋਂ ਖਤਰਾ ਹੈ, ਮੈਨੂੰ ਧਮਕਾ ਰਹੇ ਆ। ਉਹਦੇ ਬਾਵਜੂਦ ਵੀ ਸੁਰਜੀਤ ਥਾਪਰ ਦੇ ਉੱਤੇ ਮੁਕੱਦਮਾ ਨੰਬਰ 20 ਜਿਹੜਾ ਆ, ਉਹ ਦਰਜ ਕੀਤਾ ਗਿਆ ਆ। ਜਦੋਂ ਕਿ ਜਿਹੜੀ ਪਾਰਟੀ ਨੇ ਹਮਲਾ ਕੀਤਾ, ਜਾਤੀ ਸੂਚਕ ਗਾਲੀ ਗਲੋਚ ਕੀਤਾ, ਦੁਕਾਨ ਦੇ ਉੱਤੇ ਤੋੜ ਭੰਨ ਕੀਤੀ, ਉਹਨਾਂ ਦੇ ਖਿਲਾਫ ਕੋਈ ਵੀ ਮੁਕੱਦਮਾ ਦਰਜ ਨਹੀਂ ਕੀਤਾ। ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਕਿ ਦੋਸ਼ੀਆਂ ਦੇ ਖਿਲਾਫ ਵੀ ਕ੍ਰਾਸ ਮੁਕੱਦਮਾ ਦਰਜ ਕੀਤਾ ਜਾਵੇ ਔਰ ਇਹ ਜਿਹੜਾ ਝੂਠਾ ਪਰਚਾ ਵਾ, ਇਹਦੀ ਉੱਚ ਪੱਧਰੀ ਜਾਂਚ ਕਰਵਾ ਕੇ ਸਾਨੂੰ ਇਨਸਾਫ ਦਿੱਤਾ ਜਾਵੇ। ਔਰ ਸਾਰੀਆਂ ਜਥੇਬੰਦੀਆਂ ਅਸੀਂ ਇੱਥੇ ਇਨਸਾਫ ਲੈਣ ਵਾਸਤੇ ਤੁਹਾਡੇ ਮਾਧਿਅਮ ਤੋਂ ਬੈਠੇ ਹਾਂ। ਔਰ ਜੇਕਰ ਸਾਨੂੰ ਇਨਸਾਫ ਨਹੀਂ ਮਿਲਦਾ ਤੇ ਫਿਰ ਸਾਨੂੰ ਮਜਬੂਰਨ ਜਿਹੜਾ ਆ 25 ਤਰੀਕ ਨੂੰ ਜਿਹੜਾ ਉਹ ਧਰਨਾ ਲਾਉਣ ਵਾਸਤੇ ਮਜਬੂਰ ਹੋਣਾ ਪਏਗਾ ਕਮਿਸ਼ਨਰ ਦਫ਼ਤਰ ਵਾਸਤੇ। ਬਹੁਤ ਬਹੁਤ ਧੰਨਵਾਦ, ਜੈ ਭੀਮ।
ਮੈਂ ਸਾਰੇ ਪੱਤਰਕਾਰ ਵੀਰਾਂ ਦਾ ਦਿਲੋਂ ਧੰਨਵਾਦ। ਜਿੱਦਾਂ ਆਪ ਜਾਣਦੇ ਹੋ, ਮੈਂ pastor Harjot Sekhi, chairman Punjab Christian leadership, ਸਾਰੇ ਜਥੇਬੰਦੀਆਂ ਦੇ ਅਹੁਦੇਦਾਰਾਂ ਨੇ ਆਪ ਜੀ ਨੂੰ ਸਾਰੀ ਗੱਲ ਦੱਸ ਦਿੱਤੀ ਹੈ। ਮੈਂ ਇੱਕ ਛੋਟੀ ਜਿਹੀ ਬੇਨਤੀ ਕਰਾਂਗਾ ਮੀਡੀਆ ਦੇ ਦੁਆਰਾ ਜਲੰਧਰ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਜੀ ਨੂੰ ਕਿ ਤੁਹਾਡੀ ਪੁਲਿਸ ਜਿਹੜੀ ਜਲੰਧਰ ਦੀ ਆ, ਉਹ ਐਸਸੀ ਸਮਾਜ ਤੇ ਕ੍ਰਿਸਚੀਅਨ ਸਮਾਜ ਨੂੰ ਕਿਉਂ ਟਾਰਗੇਟ ਕਰ ਰਹੀ ਹੈ? ਮੈਂ ਮਾਨਯੋਗ DGP Gaurav Yadav, DGP law and order Arpit Shukla ji ਨੂੰ ਇਸ ਮਸਲੇ 'ਚ ਆਪਾਂ ਸਾਰਾ ਵਫਦ ਮਿਲੇਗਾ, ਕਿਉਂਕਿ ਜੇ ਉਹਨਾਂ ਨੇ ਆਪਣੀ ਜਾਨ ਬਚਾਣੀ, ਜੇ ਅੱਜ ਸੁਰਜੀਤ ਥਾਪਰ ਨੂੰ ਕੁਝ ਹੋ ਜਾਂਦਾ ਤੇ ਪੁਲਿਸ ਨੇ ਉਦੋਂ ਕੀ ਕਰਨਾ ਸੀ? ਉਹਦੇ ਪਰਿਵਾਰ ਨੂੰ ਸਿਰਫ 2 ਮਿੰਟ ਲਈ ਹੌਸਲਾ ਦੇਣਾ ਸੀ। ਪੱਤਰਕਾਰੀ ਚੌਥਾ ਸਤੰਭ ਆ, ਤਿੰਨ ਸਤੰਭ ਮੰਨੇ ਜਾਂਦੇ ਆ, ਪੱਤਰਕਾਰ ਜਾਂ ਪੱਤਰਕਾਰੀ ਸਾਡਾ ਚੌਥਾ ਸਤੰਭ ਆ। ਜੋ ਵੀ ਸਾਨੂੰ ਦੁੱਖ ਪਰੇਸ਼ਾਨੀ ਆਉਂਦੀ ਆ, ਉਹ ਪ੍ਰਸ਼ਾਸਨ ਤੱਕ ਪੱਤਰਕਾਰ ਵੀਰ ਪਹੁੰਚਾਉਂਦੇ ਆ। ਤੇ ਮੈਂ ਧੰਨਵਾਦ ਕਰਦਾ ਜਿੰਨੇ ਵੀਰ ਬੈਠੇ ਨੇ, ਔਰ ਮੈਂ ਬੇਨਤੀ ਕਰਦਾ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਜੀ ਨੂੰ ਕਿ ਇਹਦੀ ਜਾਂਚ ਕੀਤੀ ਜਾਵੇ, ਦੋਸ਼ੀਆਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਇੱਕ ਪਾਸੇ ਰੱਖ ਕੇ ਇਕੱਲਾ ਸੁਰਜੀਤ ਥਾਪਰ ਹੀ ਦੋਸ਼ੀ ਆ ਤੇ ਬਾਕੀ ਜਿਹੜੇ ਉਹਦੇ ਤੇ ਹਮਲਾ ਕਰਨ ਆਏ, ਉਹਦੀ ਸੀਸੀਟੀਵੀ ਪੁਲਿਸ ਕੋਲ ਮੌਜੂਦ ਆ, ਪਰ ਇੱਕ ਤਰਫਾ ਪਰਚਾ ਦਿੱਤਾ ਗਿਆ। ਇਹਦਾ ਮੀਨਸ ਕਿਸੇ ਦੀ ਸ਼ਹਿ ਜਾਂ ਕਿਸੇ ਦੇ ਕਹਿਣ ਤੇ ਸੁਰਜੀਤ ਥਾਪਰ ਨਾਲ ਧੱਕਾ ਹੋ ਰਿਹਾ। ਜੇ ਉਹਨੂੰ ਵੈਪਨ ਸਰਕਾਰ ਨੇ ਦਿੱਤਾ, ਉਹ ਕੋਲ ਵੈਪਨ 1 ਸਾਲ ਤੋਂ, ਉਹਨੇ 1 ਸਾਲ ਪਹਿਲਾਂ ਕਿਉਂ ਨਾ ਗੋਲੀ ਚਲਾਈ? ਕਈ ਕੰਪਲੇਂਟਾਂ ਉਹਨੇ ਦਿੱਤੀਆਂ ਕਿ ਮੈਨੂੰ ਥ੍ਰੈਟ ਆ ਰਹੀਆਂ, ਮੈਨੂੰ ਬਚਾਇਆ ਜਾਵੇ। ਡੀਸੀਪੀ ਲਾਅ ਐਂਡ ਆਰਡਰ ਜੋ ਕਿ ਜਲੰਧਰ ਚ ਨੇ ਅੰਕੁਰ ਗੁਪਤਾ ਜੀ, ਮੈਂ ਖੁਦ ਗਵਾਹ ਉਸ ਚੀਜ਼ ਦਾ ਕਿ ਇੰਨੀਆਂ ਕੰਪਲੇਂਟਾਂ ਦਾ ਢੇਰ ਪਿਆ, ਪ੍ਰਸ਼ਾਸਨ ਕੀ ਕਰ ਰਿਹਾ? ਅੱਜ ਜੇ ਪ੍ਰਸ਼ਾਸਨ ਚਾਹੁੰਦਾ ਕਿ ਇਹ ਪਰਚਾ ਕਰਕੇ ਅਸੀਂ ਦਬਾ ਲਾਂਗੇ, ਕ੍ਰਿਸਚੀਅਨ ਸਮਾਜ ਜਾਂ ਐਸਸੀ ਸਮਾਜ ਕਦੀ ਵੀ ਨਹੀਂ ਦੱਬੇਗਾ। ਔਰ ਮੈਂ ਆਪ ਜੀ ਦੁਆਰਾ ਬੇਨਤੀ ਕਰਦਾ ਵਾਂ ਫਿਰ ਤੋਂ ਕਿ ਇਹਦੀ ਮੁੱਢਲੀ ਜਾਂਚ ਕੀਤੀ ਜਾਵੇ ਤੇ ਜਿਹੜੇ ਦੋਸ਼ੀ ਆ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਆਪ ਸਭ ਜੀ ਦਾ ਧੰਨਵਾਦ।